ਸਰ, ਮੇਰਾ ਨਾਮ ਗੁਰਪ੍ਰੀਤ ਕੌਰ ਆ।
ਹਾਂਜੀ।
ਸਰ, ਪੁਲਿਸ ਵਾਲੇ ਆਏ ਸੀ ਪੰਚਾਇਤ ਮੈਂਬਰਾਂ ਨੂੰ ਨਾਲ ਲੈ ਕੇ, ਜੇਸੀਬੀ ਨਾਲ ਸਾਡੀਆਂ ਨਿਊਨ ਚੁਕਵਾਉਣ ਲੱਗੇ ਸੀ। ਮੈਂ ਜੇਸੀਬੀ ਸਾਹਮਣੇ ਅੱਗੇ ਖੜ ਗਈ, ਨਾਲ ਮੇਰੇ ਕਮੀਜ਼ ਫਾੜਤਾ ਆ, ਦੇਖ ਲਓ ਤੁਸੀਂ। ਨਾਲੇ ਸਰ, ਕਿਸੇ ਵੀ ਕੋਈ ਵੀ ਜੈਂਟਸ ਪੁਲਿਸ ਵਾਲਾ ਲੇਡੀ ਤੇ ਕਿਸੇ ਤੇ ਵੀ ਹੱਥ ਨਹੀਂ ਚੱਕ ਸਕਦਾ।
ਲੇਡੀਜ਼ ਪੁਲਿਸ ਨੇ ਨਹੀਂ ਤੁਹਾਨੂੰ ਸਾਈਡ ਤੇ ਕੀਤਾ ਬੰਦਿਆਂ ਨੇ?
ਨਾ ਜੀ ਸਰ, ਲੇਡੀਜ਼ ਪੁਲਿਸ ਲਵੇ ਖੜ ਕੇ ਸਾਨੂੰ ਕਟਵਾਉਂਦੀ ਸੀ।
ਤੂੰ ਵੀ ਚੱਲ, ਤੂੰ ਵੀ ਚੱਲ, ਤੂੰ ਵੀ ਚੱਲ, ਚੱਲ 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 ਚੱਲ, ਤੂੰ ਵੀ ਚੱਲ, ਤੂੰ ਵੀ ਚੱਲ। ਚੱਲ ਤੂੰ ਵੀ ਚੱਲ, ਚੱਲ ਚਲੋ। ਉੱਥੇ ਦਿਖਾ, ਉੱਥੇ ਦਰਖਾਸਤਾਂ ਦਿੰਦੀ ਸੀ, ਇਹਨੂੰ ਮਾਰਤਾ ਇਹਨਾਂ ਨੇ।
ਨਾ ਉਹ ਆਪ ਆਇਆ, ਨਾ ਉਹਨੇ ਕੋਈ ਨੁਮਾਇੰਦਾ ਭੇਜਿਆ। ਪਰ ਬੜੀ ਸ਼ਰਮ ਦੀ ਗੱਲ ਹੈ, ਆ 2 ਸਾਲ ਰਹਿ ਗਏ ਤੇ ਦੇਖੋ ਕੀ ਰਿਜ਼ਲਟ ਆਉਂਦੇ, ਕੱਲ ਵੀ ਰਿਜ਼ਲਟ ਦੇਖੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਪੀੜਤਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ
ਹੋਵੇ। ਆ ਤੀਜੀ ਘਟਨਾ ਸਾਡੇ ਜ਼ਿਲ੍ਹਾ ਪਟਿਆਲਾ ਦੀ ਹੈ, ਜਿੱਥੇ ਸਾਡੀ ਭੈਣ ਜਿਹੜੀ ਗੁਰਪ੍ਰੀਤ ਕੌਰ ਹੈ, ਇਹਦੇ ਢਿੱਡ 'ਚ ਪਲ ਰਿਹਾ 5 ਮਹੀਨਿਆਂ ਦਾ ਬੱਚਾ ਵੀ ਨਹੀਂ ਛੱਡਿਆ ਪੁਲਿਸ ਵਾਲਿਆਂ ਨੇ ਔਰ ਗੁੰਡਾ ਅਨਸਰਾਂ ਨੇ।
ਸਰ, 4 ਤਰੀਕ ਨੂੰ ਜੀ ਪੁਲਿਸ ਮੁਲਾਜ਼ਮ ਪੰਚਾਇਤ ਵੱਲੋਂ ਲਿਆਂਦਾ ਗਿਆ ਸੀ ਜੀ। ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਜੀ। ਉਹਦੇ ਕਰਕੇ ਜੀ ਮੇਰੀ ਭਰਜਾਈ ਆ ਜੋ ਗੁਰਪ੍ਰੀਤ ਕੌਰ, ਉਹਦੇ ਘਰ ਉਹਦਾ ਬੱਚਾ ਨਹੀਂ ਰਿਹਾ ਜੀ।
ਤੂੰ ਵੀ ਚੱਲ, ਤੂੰ ਵੀ ਚੱਲ, ਤੂੰ ਵੀ ਚੱਲ, ਚੱਲ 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 ਚੱਲ, ਤੂੰ ਵੀ ਚੱਲ, ਤੂੰ ਵੀ ਚੱਲ। ਚੱਲ ਤੂੰ ਵੀ ਚੱਲ, ਚੱਲ ਚਲੋ। ਉੱਥੇ ਦਿਖਾ, ਉੱਥੇ ਦਰਖਾਸਤਾਂ ਦਿੰਦੀ ਸੀ, ਇਹਨੂੰ ਮਾਰਤਾ ਇਹਨਾਂ ਨੇ।
ਮੈਂ ਡਾਕਟਰ ਜਤਿੰਦਰ ਸਿੰਘ ਮੱਟੂ, ਸੂਬਾ ਪ੍ਰਧਾਨ, ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਨਾਭਾ ਹਲਕੇ ਦੇ ਭਾਦਸੋਂ ਦੇ ਪਿੰਡ ਜਿੰਦਲਪੁਰ 'ਚ ਜਿਹੜੀ ਘਟਨਾ ਵਾਪਰੀ ਆ, ਉਹਦੇ ਰੋਸ ਵਜੋਂ ਅੱਜ ਭਾਦਸੋਂ ਜਿਹੜਾ ਹੈਗਾ ਚੌਂਕ ਜਾਮ ਕੀਤਾ। ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਦਲਪੁਰ ਪਿੰਡ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਉਜਾੜਨ ਦੇ ਲਈ ਜੇਸੀਬੀ ਮਸ਼ੀਨ ਚਲਾਈ ਗਈ। ਆਮ ਆਦਮੀ ਪਾਰਟੀ ਦੇ ਗੁੰਡਿਆਂ ਨੂੰ ਨਾਲ ਲੈ ਕੇ, ਜਿਹੜੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ ਪੁਲਿਸ ਨੂੰ ਵਰਤ ਕੇ ਪੂਰਾ 30-30 ਸਾਲਾਂ ਤੋਂ ਜਿਹੜੇ ਅਨੁਸੂਚਿਤ ਜਾਤੀ ਦੇ ਲੋਕ ਅਲਾਟ ਕੀਤੀ ਹੋਈ ਜਗ੍ਹਾ ਤੇ ਬੈਠੇ ਸੀਗੇ, ਉਹਨਾਂ ਜਗ੍ਹਾ ਨੂੰ ਖਾਲੀ ਕਰਾਉਣ ਲਈ ਇਹਨਾਂ ਲੋਕਾਂ ਦੀ ਕੁੱਟਮਾਰ ਕੀਤੀ ਹੈ। ਪੰਜਾਬ ਦੇ ਵਿੱਚ ਇਸ ਸਮੇਂ ਪੂਰਾ ਆਤੰਕ ਮਚਿਆ ਹੋਇਆ, ਚਾਹੇ ਉਹ ਚੰਦਭਾਨ ਦੀ ਘਟਨਾ ਲੈ ਲਓ, ਚਾਹੇ ਆ ਜਿਹੜੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਦਾਨ ਸਿੰਘ ਵਾਲੇ ਪਿੰਡ 'ਚ ਵਾਪਰੀ ਘਟਨਾ ਹੋਵੇ। ਆ ਤੀਜੀ ਘਟਨਾ ਸਾਡੇ ਜ਼ਿਲ੍ਹਾ ਪਟਿਆਲਾ ਦੀ ਹੈ, ਜਿੱਥੇ ਸਾਡੀ ਭੈਣ ਜਿਹੜੀ ਗੁਰਪ੍ਰੀਤ ਕੌਰ ਹੈ, ਇਹਦੇ ਢਿੱਡ 'ਚ ਪਲ ਰਿਹਾ 5 ਮਹੀਨਿਆਂ ਦਾ ਬੱਚਾ ਵੀ ਨਹੀਂ ਛੱਡਿਆ ਪੁਲਿਸ ਵਾਲਿਆਂ ਨੇ ਔਰ ਗੁੰਡਾ ਅਨਸਰਾਂ ਨੇ। ਆ ਸਾਡੇ ਕੋਲ ਇਹਨਾਂ ਦਾ ਭਰੂਣ ਹੈ ਔਰ ਇਹ ਵਿਚਾਰੀ ਆ ਸੜਕਾਂ ਤੇ। ਮਤਲਬ ਕਿੰਨੀ ਸ਼ਰਮ ਦੀ ਗੱਲ ਹੈ, ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਕਹਿੰਦਾ ਸੀ ਸਾਡੇ ਮੁਹੱਲਿਆਂ 'ਚ ਜਾ ਕੇ ਕਿ ਤੁਹਾਡਾ ਗਰੀਬਾਂ ਦਾ ਪੁੱਤ ਹੈ, ਮੈਂ ਸੰਤ ਰਾਮ ਉਦਾਸੀ ਨੂੰ ਮੰਨਣ ਵਾਲਾ ਆ, ਮੇਰਾ ਜਿਹੜਾ ਹਰਾ ਪੈਨ ਆ ਤੁਹਾਡੇ ਲਈ ਚੱਲੂਗਾ। ਓਏ ਸ਼ਰਮ ਕਰ ਯਾਰ ਭਗਵੰਤ ਮਾਨ, ਸ਼ਰਮ ਆਉਣੀ ਚਾਹੀਦੀ ਆ ਤੈਨੂੰ ਇੱਥੋਂ ਦੇ ਐਮਐਲਏਆਂ ਨੂੰ, ਜਿਨ੍ਹਾਂ ਦੇ ਸ਼ਹਿ ਤੇ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ, ਜਿਨ੍ਹਾਂ ਦੀ ਸ਼ਹਿ ਤੇ ਜਿਹੜਾ ਪ੍ਰਸ਼ਾਸਨਿਕ ਅਮਲਾ ਕੰਮ ਕਰ ਰਿਹਾ। ਅੱਜ ਸਾਡੀਆਂ ਧੀਆਂ ਦੀਆਂ ਕੁੱਖਾਂ 'ਚ ਪਲ ਰਹੇ ਬੱਚੇ ਮਾਰੇ ਜਾ ਰਹੇ ਨੇ। ਬੜਾ ਦੁੱਖ ਹੈ, ਬੜਾ ਸਾਨੂੰ ਸਾਡਾ ਸੀਨਾ ਫਟਣ ਨੂੰ ਹੋਇਆ ਪਿਆ ਕਿ ਅਸੀਂ ਕਿਹੜੇ ਪੰਜਾਬ ਦੇ ਵਿੱਚ ਗੁਜ਼ਰ ਰਹੇ ਹਾਂ, ਅਸੀਂ ਕਿਸ ਮਾਹੌਲ 'ਚ ਜੀ ਰਹੇ ਹਾਂ। ਇਹੋ ਜਿਹੀ ਅਸੀਂ ਕੋਈ ਸਰਕਾਰ ਨਹੀਂ ਦੇਖੀ ਜਿਸ ਤਰ੍ਹਾਂ ਦੀ ਇਹ ਬਦਲਾਅ ਵਾਲੀ ਸਰਕਾਰ ਅੱਜ ਅਸੀਂ ਦੇਖ ਰਹੇ ਹਾਂ ਕਿ ਸਾਡੀਆਂ ਧੀਆਂ ਨੂੰ ਆਪਣੇ ਕੁੱਖਾਂ 'ਚ ਪਲ ਰਹੇ ਬੱਚੇ, ਮਰੇ ਹੋਏ ਬੱਚੇ ਲੈ ਕੇ ਅੱਜ ਸਾਨੂੰ ਸੜਕਾਂ ਤੇ ਇਨਸਾਫ ਲਈ ਮਰਨਾ ਪੈ ਰਿਹਾ। 4 ਤਰੀਕ ਦੀ ਘਟਨਾ ਹੈ, ਅੱਜ 10 ਤਰੀਕ ਹੋ ਗਈ, 6 ਦਿਨਾਂ ਤੋਂ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਉਲਟਾ ਸਾਡੀਆਂ ਬੱਚੀਆਂ ਨੂੰ, ਸਾਡੀਆਂ ਧੀਆਂ ਨੂੰ ਪੁਲਿਸ ਪ੍ਰਸ਼ਾਸਨ ਧਮਕੀਆਂ ਦੇ ਰਿਹਾ, ਪ੍ਰਸ਼ਾਸਨ ਧਮਕੀਆਂ ਦੇ ਰਿਹਾ। ਬਹੁਤ ਸ਼ਰਮ ਦੀ ਗੱਲ ਹੈ ਪ੍ਰਸ਼ਾਸਨ ਦੇ ਲਈ। ਮੈਂ ਡੀਸੀ ਪਟਿਆਲਾ ਪ੍ਰੀਤੀ ਯਾਦਵ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਐਸਐਸਪੀ ਨਾਨਕ ਸਿੰਘ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਡੀਆਈਜੀ ਮਨਦੀਪ ਸਿੱਧੂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਐਡੇ ਐਡੇ ਤੁਸੀਂ ਟੈਗ ਲਏ ਹੋਏ ਨੇ, ਤੁਸੀਂ ਐਡੇ ਐਡੇ ਅਧਿਕਾਰੀ ਹੋ, ਤੁਹਾਡੀ ਜਿਹੜੀ ਤੁਹਾਡੀ ਛਤਰ ਛਾਇਆ ਦੇ ਵਿੱਚ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜਾ ਹੈਗਾ ਸਾਡੇ ਲੋਕਾਂ ਨਾਲ ਜ਼ੁਲਮੋ ਸਿਤਮ ਕਰ ਰਹੇ ਨੇ। ਅਸੀਂ ਭਾਰਤ ਸਰਕਾਰ ਨੂੰ ਮੰਗ ਕਰਾਂਗੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਖਤਮ ਹੋ ਗਿਆ, ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ ਹੈ, ਪੰਜਾਬ 'ਚ ਲਾਅ ਐਂਡ ਆਰਡਰ ਹੈ ਹੀ ਨਹੀਂ ਕੋਈ। ਗਰੀਬਾਂ ਨੂੰ ਕੀੜੇ ਮਕੌੜਿਆਂ ਦੀ ਤਰ੍ਹਾਂ ਕੁਚਲਿਆ ਜਾ ਰਿਹਾ, ਗਰੀਬਾਂ ਦੇ ਪਰਿਵਾਰਾਂ ਨੂੰ ਕੀੜੇ ਮਕੌੜਿਆਂ ਦੀ ਤਰ੍ਹਾਂ ਦਰੜਿਆ ਜਾ ਰਿਹਾ। ਸੋ ਪੰਜਾਬ ਨੂੰ ਬੇਨਤੀ ਹੈ, ਭਗਵੰਤ ਮਾਨ ਨੂੰ ਬੇਨਤੀ ਹੈ ਕਿ ਜਿਹੜਾ ਸਾਡੇ ਗਰੀਬ ਲੋਕਾਂ ਦੀ ਹਿਫਾਜ਼ਤ ਕੀਤੀ ਜਾਵੇ। ਔਰ ਅੱਜ ਇਹ ਸੰਕੇਤਕ ਧਰਨਾ ਅਸੀਂ ਦਿੱਤਾ ਹੈ। ਇਸ ਤੋਂ ਬਾਅਦ ਜੇਕਰ ਪ੍ਰਸ਼ਾਸਨ ਨੇ ਇਹਨਾਂ ਦੇ ਖਿਲਾਫ ਕੋਈ, ਇਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ, ਤਾਂ ਫਿਰ ਅਸੀਂ ਆਉਣ ਵਾਲੇ ਦਿਨਾਂ 'ਚ ਆ ਸਾਡੇ ਸਾਰੇ ਲੀਡਰ ਸਾਹਿਬਾਨ ਤੁਸੀਂ ਦੇਖ ਰਹੇ ਹੋ, ਆ ਕਿਸਾਨ ਯੂਨੀਅਨ ਦੇ ਆਗੂ ਬੈਠੇ ਨੇ, ਸਾਡੇ ਵਾਲਮੀਕੀ ਸਮਾਜ ਤੋਂ ਬੈਠੇ ਨੇ, ਸਾਡੇ ਕੁਲਦੀਪ ਜੀ ਬੈਠੇ ਨੇ, ਗੇਜਾ ਰਾਮ ਜੀ ਆ ਗਏ ਨੇ, ਅਸੀਂ ਬੈਠੇ ਆ। ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਵੱਲੋਂ ਵੀ ਅਸੀਂ ਪੂਰੇ ਪੰਜਾਬ 'ਚ ਫਿਰ ਹਰ ਪਿੰਡ 'ਚ ਇਸ ਸਰਕਾਰ ਦੇ, ਇਸ ਗੂੰਗੀ ਬੋਲੀ ਸਰਕਾਰ ਦੇ, ਇਹ ਜਿਹੜੀ ਆਤੰਕ ਮਚਾਰੀ ਸਰਕਾਰ ਹੈ, ਗੁੰਡਾਗਰਦੀ ਸਰਕਾਰ ਕਰ ਰਹੀ ਹੈ, ਇਹਦੇ ਪੁਤਲੇ ਫੂਕਾਂਗੇ ਔਰ ਇਹ ਰੋਸ, ਇਹ ਅੱਗ ਪੂਰੇ ਪੰਜਾਬ 'ਚ ਫਿਰ ਫੈਲੂਗੀ, ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਚੇਅਰਮੈਨ ਰਾਸ਼ਟਰੀ ਵਾਲਮੀਕ ਸਭਾ। ਔਰ ਜੋ ਗੁਰਪ੍ਰੀਤ ਕੌਰ ਦਾ ਜਿਹੜਾ ਪੇਟ 'ਚ ਲੱਤਾਂ ਮਾਰ ਕੇ, ਡੰਡੇ ਮਾਰ ਕੇ ਉਹਦਾ ਬੱਚੇ ਦਾ ਜਿਹੜਾ ਕਤਲ ਕੀਤਾ ਹੈ, ਉਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ, ਕਿਉਂਕਿ ਪੁਲਿਸ ਦੇ ਖਿਲਾਫ ਜਿਹੜਾ ਪੁਲਿਸ ਨੇ ਕੁੱਟਮਾਰ ਕੀਤੀ ਹੈ, ਗੁੰਡੇ ਅਨਸਰਾਂ ਨੇ ਕੀਤੀ ਹੈ, ਵੀ ਸਾਨੂੰ ਪੂਰਨ ਆਸ ਹੈ ਵੀ ਜਿਹੜੀ ਪੁਲਿਸ ਹੈ ਉਹ ਸਹੀ ਬਿਆਨ ਨਹੀਂ ਲਿਖੇਗੀ, ਉਹ ਆਪਣੇ ਖਿਲਾਫ ਬਿਆਨ ਨਹੀਂ ਸੁਣ ਸਕਦੀ। ਸੋ ਅਸੀਂ ਅਮਨ ਪਸੰਦ ਲੋਕ ਹਾਂ ਵੀ ਜਿਹੜਾ ਹਲਕੇ ਦਾ ਮੈਜਿਸਟ੍ਰੇਟ ਹੈ, ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਗੁਰਪ੍ਰੀਤ ਕੌਰ ਦੇ ਬਿਆਨ ਹੋਣ, ਤਾਂ ਜੋ ਉਹ ਬਿਆਨ ਦੇਵੇ, ਉਹ ਕਲਮਬੰਦ ਹੋਣ। ਇਹ ਸਾਡੀ ਪੁਰਜ਼ੋਰ ਬੇਨਤੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਕੌਰ ਹੈ ਵੀਰ ਜੀ।
ਕੀ ਗੱਲ ਹੈ ਭੈਣੇ, ਅੱਜ ਧਰਨਾ ਵੀ ਲੱਗਿਆ, ਉਸ ਦਿਨ ਵੀ ਤੁਸੀਂ ਕਹਿੰਦੇ ਸੀ ਤੁਹਾਡਾ ਮੋਬਾਈਲ ਵਗੈਰਾ ਪੁਲਿਸ ਪ੍ਰਸ਼ਾਸਨ ਲੈ ਗਿਆ, ਮਿਲ ਗਿਆ ਮੋਬਾਈਲ?
ਹਾਂਜੀ। ਹਾਂਜੀ। ਨਹੀਂ ਸਰ, ਮਿਲਿਆ ਨਹੀਂ ਹੈਗਾ ਮੋਬਾਈਲ ਜੀ।
ਕਿੱਦਾਂ, ਕੀ ਘਟਨਾ ਕੀ ਹੋਈ ਉਦੋਂ?
ਸਰ, ਪੁਲਿਸ ਵੀ ਸੀਗੀ, ਸਾਰੇ ਮੁਲਾਜ਼ਮ ਸੀਗੇ ਸਰ, ਸਾਰੀ ਪੰਚਾਇਤ ਸੀਗੀ ਪਿੰਡ ਦੀ ਜੀ, ਸਾਰੇ ਆਏ ਆ ਸਰ। ਮੈਂ ਵੀ ਉੱਥੇ ਸੀਗੀ ਸਰ। ਉਹਨਾਂ ਨੇ ਬਹੁਤ ਮਾੜਾ ਉਹ ਕਰਿਆ ਜੀ, ਬਹੁਤ ਜ਼ਿਆਦਾ ਮਾੜਾ ਸਰ।
ਕੁੱਟਮਾਰ ਵੀ ਹੋਈ?
ਹਾਂਜੀ ਸਰ, ਕਰੀ ਹੈ ਜੀ ਉਹਨਾਂ ਨੇ ਜੀ। ਸਾਡੇ ਜੀ ਮੇਰੀ ਦਰਾਣੀ ਲੱਗਦੀ ਹੈ ਜੀ, ਉਹਦੇ ਕੋਲ ਬੱਚਾ ਸੀਗਾ, ਚੌਥਾ ਮਹੀਨਾ ਸੀਗਾ ਸਰ। ਦੇਖੋ, ਬੱਚਾ ਸਾਡਾ ਖਰਾਬ ਹੋ ਗਿਆ ਜੀ। ਉਹਨਾਂ ਨੇ ਜੀ ਢਿੱਡ 'ਚ ਵੀ ਲੱਤਾਂ ਮਾਰੀਆਂ ਜੀ। ਮੈਂ ਉੱਥੇ ਹੀ ਸੀਗੀ, ਮੌਕੇ ਤੇ ਉੱਥੇ ਹੀ ਸੀਗੀ ਸਰ ਮੈਂ, ਹਾਂਜੀ।
ਤੇ ਮੋਬਾਈਲ ਕਿਉਂ ਖੋਹੇ ਉਹਨਾਂ ਨੇ?
ਸਰ, ਮੇਰਾ ਬੇਟਾ ਵੀਡੀਓ ਬਣਾ ਰਿਹਾ ਸੀਗਾ ਕੋਠੇ ਤੇ, ਤੇ ਦੂਜੇ ਸਰ ਨੇ ਕਿਹਾ ਵੀ ਫੋਨ ਫੜ ਕੇ ਲਿਆਓ। ਸਰ, ਜਦ ਅੰਦਰ ਸਾਡੇ ਅੰਦਰ ਵੜ ਕੇ ਫੋਨ ਲੈ ਕੇ ਆਏ ਸਰ, ਮੈਂ ਨਾਲ ਹੀ ਗਈ ਹਾਂ ਸਰ, ਮੇਰੀ ਇੱਕ ਨਹੀਂ ਸੁਣੀ ਜੀ ਸਰ। ਉਹ ਮੈਂ ਇਹਨਾਂ ਨੂੰ ਕਿਹਾ ਵੀ ਜੇ ਕੋਈ ਵੀਡੀਓ ਡਿਲੀਟ ਮਾਰ ਦਿਓ ਸਰ, ਉਹਨਾਂ ਨੇ ਵੀਡੀਓ ਕੋਈ ਡਿਲੀਟ ਨਹੀਂ ਮਾਰੀ, ਫੋਨ ਨਾਲ ਲੈ ਗਏ ਸਰ। ਸਰ, ਮੈਂ ਕੋਈ ਕਿਸ਼ਤ ਨਹੀਂ ਭਰੀ। ਮੇਰੇ ਸਰ ਘਰ ਵਾਲਾ ਪੌੜੀ ਤੇ ਡਿੱਗੇ ਸੀ ਕਿ ਦੋਹੇ ਬਾਹਾਂ ਟੁੱਟ ਗਈਆਂ ਸਰ। 4 ਮਹੀਨੇ ਹੋ ਗਏ ਮੇਰੇ ਘਰ ਵਾਲੇ ਨੂੰ ਮੰਜੇ ਤੇ ਬੈਠੇ ਨੂੰ ਸਰ। ਸਰ, ਮੈਂ ਆਪਣੇ ਘਰ ਦਾ ਖੁਦ ਆਪ ਖਰਚਾ ਕਰ ਰਹੀ ਹਾਂ, 4 ਮਹੀਨੇ ਹੋ ਗਏ ਸਰ। ਹੁਣ ਵੀ ਮੇਰੇ ਘਰ ਦੇ ਪਲਸਤਰ ਲੱਗਿਆ ਵਾ ਸਰ। ਮੈਨੂੰ ਪਤਾ ਸਰ ਮੈਂ ਕਿਵੇਂ ਫੋਨ ਲਿੱਤਾ ਹੈ। ਮੈਂ ਬੇਟੇ ਦਾ ਰੋਜ਼ ਸਰ ਕੰਮ ਆਉਂਦਾ, 10ਵੀਂ ਕਲਾਸ 'ਚ ਮੇਰਾ ਪੁੱਤ ਮੁੰਡਾ ਪੜ੍ਹਦਾ। ਇਹਨਾਂ ਨੇ ਸਰ ਫੋਨ ਲਿਆ ਜੀ, ਮੁੜ ਕੇ ਕੋਈ ਫੋਨ ਦੀ ਜਾਂ ਕੋਈ ਸਾਡੇ ਕੋਲ ਕੋਈ ਗੱਲ ਨਹੀਂ ਕਰੀ ਸਰ।
ਤੁਹਾਨੂੰ ਤੁਸੀਂ ਫੋਨ ਮੰਗਣ ਦੀ ਕੋਸ਼ਿਸ਼ ਵੀ ਨਹੀਂ ਕੀਤੀ?
ਨਹੀਂ ਸਰ, ਅਸੀਂ ਕੋਈ ਗੱਲ ਨਹੀਂ ਕਰੀ ਸਰ। ਮੈਂ ਸਵੇਰੇ ਸਾਜਰੇ 7 ਵਜੇ ਚਲੀ ਜਾਂਦੀ ਹਾਂ, ਸ਼ਾਮ ਨੂੰ ਸਰ 6 ਵਜੇ ਆਉਂਦੀ ਹਾਂ। ਅੱਜ ਮੈਂ ਸਾਜਰੇ ਛੁੱਟੀ ਕਰੀ ਆ ਸਰ, ਨਹੀਂ ਮੈਂ 6 ਵਜੇ ਘਰੇ ਆਉਂਦੀ, 6:30।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਸਾਨੂੰ ਇਨਸਾਫ ਚਾਹੀਦਾ ਸਰ। ਸਰ, ਸਾਡਾ ਕੱਲਿਆਂ ਦੀ ਜਗ੍ਹਾ ਨਹੀਂ ਹੈਗੀ ਜੀ ਸਰ। ਸਿਰੇ ਤੱਕ ਦੇਖੋ ਸਾਰੇ ਲੋਕਾਂ ਨੇ, ਜਿਵੇਂ ਸਾਡੇ ਕੋਲ ਸਾਰੇ ਲੋਕਾਂ ਕੋਲ ਉਵੇਂ ਹੀ ਜਗ੍ਹਾ ਹੈ ਸਰ। ਉਹਨੇ ਸਕੇ ਚਾਚੇ ਤਾਇਆਂ ਦੀ ਸਰ ਜਗ੍ਹਾ ਪਾਈ ਹੋਈ ਆ ਆਪਣੇ। ਉਧਰੋਂ ਆਵੇ ਸਰ ਚੱਕਦਾ, ਫੇਰ ਸਾਡੀ ਚੱਕੇ ਸਰ। ਅਸੀਂ ਮੰਗ ਇਹੀ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਸਾਡਾ ਬੱਚਾ ਖਰਾਬ ਹੋ ਗਿਆ, ਸਾਨੂੰ ਬੱਚਾ ਦੇਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਪਲੀਜ਼, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੈਂ ਕਹਿੰਦਾ ਤੁਸੀਂ ਆਹ ਖੜੀ ਹੈ, ਪਲੀਜ਼।
ਆ ਜਿਹੜੇ ਨੇ।
ਐਸਐਚਓ ਗਏ ਸੀਗੇ ਪੁੱਛ ਕੇ ਸਾਹਿਬ ਨੂੰ, ਬਾਹਰ ਗਏ ਹੋਏ ਨੇ ਤੇ ਡਿਪਟੀ ਸਾਹਿਬ ਵੀ ਬਾਹਰ ਸੀਗੇ ਜੀ। ਡਿਪਟੀ ਸਾਹਿਬ ਦਾ ਮੈਸੇਜ ਸੀਗਾ ਵੀ ਤੁਸੀਂ ਕੱਲ ਤੱਕ ਦੀ ਵੇਟ ਕਰ ਲਓ, ਕੱਲ ਨੂੰ ਤੁਸੀਂ ਨੁਮਾਇੰਦੇ ਆ ਜਿਓ ਨਾ ਡਿਪਟੀ ਦਫ਼ਤਰ, ਜਿਵੇਂ ਤੁਹਾਡੀ ਹੋਊਗੀ ਵੀ ਗੱਲਬਾਤ ਉਹ ਸੁਣ ਕੇ
ਨਹੀਂ, ਪਤਾ ਕੀ ਐ ਐਸਐਚਓ ਸਾਹਿਬ, ਕੱਲ ਤੱਕ ਦੀ ਗੱਲ ਨਹੀਂ, FIR launch ਕਰਨੀ ਹੈ ਤੁਸੀਂ, ਐਡੀ ਵੱਡੀ ਗੱਲ ਨਹੀਂ। ਤੁਸੀਂ ਉਹ ਕਿਸੇ ਦੀ ਵੀ ਆਈਓ ਦੀ ਡਿਊਟੀ ਲਾ ਕੇ, ਇੱਕ ਮਿੰਟ ਕੁਲਦੀਪ ਜੀ, ਦੇਖੋ 6 ਦਿਨ ਹੋ ਗਏ ਤੇ ਅੱਜ ਅਸੀਂ ਇੱਕ ਦਿਨ ਹੋਰ ਕਿੱਦਾਂ ਦੇ ਦਈਏ ਤੁਹਾਨੂੰ?
4 ਦਿਨ ਹੋ ਗਏ।
ਉਹ ਤਾਂ ਬੱਚਾ ਬੜਾ ਸੈਂਸਿਟਿਵ ਹੈ ਜਿਹੜਾ ਗੁਰਪ੍ਰੀਤ ਕੌਰ ਹੈ, ਉਹ ਤਾਂ ਐਮਰਜੈਂਸੀ 'ਚ ਉੱਥੇ ਲੇਬਰ ਰੂਮ 'ਚ ਹੈ, ਜਿਹਦਾ ਬੱਚਾ ਅੱਜ ਅਸੀਂ ਲਈ ਬੈਠੇ ਹਾਂ। ਜੇ ਉਹਨੂੰ ਕੱਲ ਨੂੰ ਕੁਝ ਹੋ ਗਿਆ ਫਿਰ?
ਉਹਦੀ ਆਵਾਜ਼ ਬੰਦ ਹੋ ਗਈ।
ਨਹੀਂ ਨਹੀਂ, ਨਹੀਂ ਨਹੀਂ, ਗੱਲ ਕਰਨ ਦਾ ਨਹੀਂ ਮਕਸਦ।
ਤੁਹਾਡੀ ਗੱਲ ਕਰਾ ਦਿੰਦੇ।
ਨਹੀਂ ਨਹੀਂ, ਅਸੀਂ ਕੋਈ ਤੁਹਾਡੇ ਤੋਂ, ਤੁਸੀਂ ਇਹਨੇ FIR ਜਾਂ ਇਮੀਡੀਏਟਲੀ ਤੁਹਾਡਾ FIR ਦਰਜ ਕਰਨਾ ਬਣਦਾ, ਉਸ ਤੋਂ ਬਾਅਦ ਤੁਸੀਂ ਪੜਤਾਲ ਕਰ ਲਓ। ਜੇ ਤੁਹਾਨੂੰ ਗਲਤ ਲੱਗਦੇ ਤੁਸੀਂ ਖਾਰਜ ਕਰ ਦਿਓ FIR।
ਨਹੀਂ, ਜੇ ਡਿਪਟੀ ਨਹੀਂ ਸਰ, ਡਿਪਟੀ ਸਾਹਿਬ ਤਾਂ ਗਏ ਹੋਏ ਨੇ ਕੰਮ ਤੇ, ਠੀਕ ਹੈਗਾ, ਹੋ ਸਕਦਾ ਹੈਗਾ। ਪਟਿਆਲਾ ਜ਼ਿਲ੍ਹਾ ਬਿਲਕੁਲ ਨੇੜੇ ਹੈਗਾ, ਸਾਨੂੰ 3 ਘੰਟੇ ਹੋ ਗਏ ਬੈਠੇ ਨੂੰ। ਪਟਿਆਲੇ ਜ਼ਿਲ੍ਹੇ ਦੇ ਅੰਦਰ ਐਸਪੀ ਕਿੰਨੇ ਨੇ?
ਚਲੋ
ਦੇਖੋ, ਉਹ ਵੀ ਤਾਂ ਡਿਪਟੀ
ਚਲੋ ਕੁਲਦੀਪ ਜੀ, ਇਹ ਆਏ ਨੇ, ਇਹ ਨਾਭੇ ਤੋਂ ਆਏ, ਇਹ ਨਾਭੇ ਤੋਂ ਆਏ ਨੇ, ਇੱਥੇ ਇਹਨਾਂ ਦਾ ਕੋਈ ਲਾਗਾ ਦੇਗਾ ਨਹੀਂ, ਇਹ ਕੋਤਵਾਲੀ ਤੋਂ ਇੰਚਾਰਜ ਨੇ।
ਅਫਸਰਾਂ ਨਹੀਂ ਭੇਜਿਆ ਮੈਨੂੰ ਵੀ।
ਅਫਸਰ ਨੇ ਭੇਜਿਆ।
ਤੁਸੀਂ ਮੇਰੀ ਗੱਲ ਸੁਣੋ ਐਸਐਚਓ ਸਾਹਿਬ, ਤੁਸੀਂ ਸਾਰੇ ਕਾਨੂੰਨ ਨੂੰ ਜਾਣਦੇ ਹੋ, ਇੱਥੋਂ ਕੋਈ ਆਈਓ ਤੈਨਾਤ ਕਰਕੇ ਇੱਕ ਐਫਆਈਆਰ ਲਾਂਚ ਕਰ ਦੋ ਉਹਨਾਂ ਦੇ ਖਿਲਾਫ।
ਉਹ ਤਾਂ ਫਿਰ ਡਿਪਟੀ ਸਾਹਿਬ ਦੇ ਲੈਵਲ ਦੀ
ਹੁਣ ਐ ਆ ਨਾ, ਹੁਣ ਐਸਐਚਓ ਨੂੰ ਪਤਾ ਹੋਊਗਾ। ਇੱਕ ਤਾਂ ਜੇ ਹੁਣ ਤਾਂ ਫਿਰ ਤਾਂ ਇਮੀਡੀਏਟ ਹੋ ਜਾਂਦੇ।
ਉਹਨਾਂ ਦਾ ਹਾਲਾਤ ਇਹ ਤਾਂ
ਹੁਣ ਨਾ ਮੈਨੂੰ ਤਾਂ ਜਿੰਨਾ ਮੋਟਾ ਮੋਟਾ ਪਤਾ ਲੱਗਿਆ ਵੀ ਕਿਸੇ ਪਲਾਟ ਨੂੰ ਲੈ ਕੇ ਰੋਲਾ ਸੀਗਾ ਵੀ ਉਹਨੂੰ ਇਹਨਾਂ ਦਾ
30 ਸਾਲ ਤੋਂ ਬੈਠੇ ਨੇ ਬਾਈ ਜੀ।
ਤੇ ਉਹਨੂੰ ਲੈ ਕੇ ਇਸ਼ੂ ਹੋਇਆ ਤੇ ਜਿਹਦੇ
ਤਾਂ ਉਹ ਬੰਦੇ ਹਿੰਡ ਪਕਾਉਣ ਵਾਸਤੇ ਇਹਨਾਂ ਨੂੰ ਕੁੱਟ ਮਾਰ ਰਹੇ।
ਐਸਐਚਓ ਸਾਹਿਬ, ਗੱਲ ਸੁਣੋ ਇੱਕ ਮਿੰਟ ਗੱਲ। ਜਦੋਂ ਰਣਧੀਰ ਸਿੰਘ ਜਿਹੜਾ ਇਹ ਕੁੜੀ ਦਾ ਸਹੁਰਾ ਹੈ, 27 ਤਰੀਕ ਨੂੰ ਉਹ ਦਰਖਾਸਤ ਦੇ ਰਿਹਾ ਵੀ ਮੈਨੂੰ ਇਹਨਾਂ ਲੋਕਾਂ ਦੇ ਖਤਰਾ ਹੈ। 27 ਤਰੀਕ ਨੂੰ ਇਹ ਉਹਨੂੰ ਜਾਨੋਂ ਮਾਰ ਦੀਆਂ ਧਮਕੀਆਂ ਦੇ ਰਹੇ ਆ, ਉਹਦੀ ਕੋਈ ਕਾਰਵਾਈ ਨਹੀਂ ਹੈਗੀ। ਉਸ ਤੋਂ ਬਾਅਦ ਇਹ ਲੋਕ ਨੇ ਜਿਹੜੇ ਉਹ ਜੇ ਇਹਨਾਂ ਨੇ ਕਬਜ਼ਾ ਲੈਣਾ ਸੀਗਾ, ਨਜਾਇਜ਼ ਬੈਠਿਆ ਅਸੀਂ ਮੰਨ ਲੈਂਦੇ ਆਂਗੇ, ਸਾਰਾ ਪਿੰਡ ਨਜਾਇਜ਼ ਬੈਠਾ, ਕਿਸੇ ਨੇ ਕੋਠੀ ਪਾਈ ਹੋਈ ਹੈ, ਕਿਸੇ ਨੇ ਖੇਤਾਂ ਦੇ ਵਿੱਚ ਜੀਰੀ ਬੀਜਿਆ, ਜੋ ਵੀ ਸਾਰਾ ਕੁਛ ਹੈ। ਸਾਡੇ ਬੰਦੇ ਤਾਂ ਲਾਲ ਲਕੀਰ 'ਚ ਬੈਠੇ ਨਾ, ਨੰਬਰੀ ਜਗ੍ਹਾ ਨਹੀਂ ਹੈਗੀ। 20 ਸਾਲ ਤੋਂ ਪੰਚ ਸਰਪੰਚ ਉੱਥੇ ਬਣਦੇ ਆ ਰਹੇ ਨੇ, ਕਿਸੇ ਨੂੰ ਕੋਈ ਢਿੱਡ ਪੀੜ ਨਹੀਂ ਹੋਈ। ਇਹ ਤਾਂ ਵੋਟਾਂ ਦੀ ਰੰਜਿਸ਼ ਕਰਕੇ ਸਾਰਾ ਕੁਝ ਕੀਤਾ ਗਿਆ। ਫਿਰ ਇਹ ਦੇਖੋ, ਜਿਹੜਾ ਐਸਐਚਓ ਇੱਥੇ ਦਾ, ਉਹਨੇ ਕਿਵੇਂ 6-7 ਮੁਲਾਜ਼ਮ ਭੇਜਤੇ, ਲੇਡੀਜ਼ ਕਾਂਸਟੇਬਲ ਭੇਜਤੇ, ਕਿਹੜੀ ਪੁਲਿਸ, ਕਿਹੜਾ ਕੋਰਟ ਨੇ ਉਹਨਾਂ ਨੂੰ ਪੁਲਿਸ ਮਦਦ ਦਿੱਤੀ ਸੀ, ਕਿਹੜੇ ਐਸਡੀਐਮ ਨੇ ਰੋਲਰ ਆ ਉਹ, ਕਿਹੜੇ ਐਸਡੀਐਮ ਨੇ ਪੁਲਿਸ ਮਦਦ ਦੇ ਕੇ ਭੇਜਿਆ ਵੀ ਜਾਓ ਵੀ ਉੱਥੇ ਕਬਜ਼ਾ ਚੁੱਕੋ। ਉੱਥੇ ਜੇਸੀਬੀ ਆਈ ਆ, ਕੌਣ ਜ਼ਿੰਮੇਵਾਰ ਇਸ ਗੱਲ ਦਾ? ਉਹ ਜਿਹੜੇ ਬੰਦਿਆਂ ਨੇ ਆ ਕੇ ਤੇ ਮੌਕੇ ਦੇ ਉੱਤੇ ਹੁੱਲੜਬਾਜ਼ੀ ਕੀਤੀ ਹੈਗੀ, ਉਹ ਬੰਦਾ ਇੱਕ ਵੀ ਨਾ ਸਰਪੰਚ ਨਾ ਪੰਚ, ਹੁੱਲੜਬਾਜ਼ ਲੋਕ ਨੇ ਉਹ।
ਅਸੀਂ ਉਸ ਤੇ ਚਲੋ ਇਹਨੂੰ ਛੱਡ ਦਿਓ ਇਸ ਗੱਲ ਨੂੰ, ਉਹ ਜਾਇਜ਼ ਜਾਂ ਨਜਾਇਜ਼ ਆ ਉਹਨੂੰ ਛੱਡ ਦਿਓ, ਲੇਕਿਨ ਸਾਡੇ ਬੰਦਿਆਂ ਨਾਲ ਕੁੱਟਮਾਰ ਹੋਈ ਹੈ। ਸਾਡੇ ਇੱਕ ਜਿਹੜੀ ਬੱਚੀ ਦੇ ਢਿੱਡ 'ਚ ਬੱਚਾ ਮਾਰ ਦਿੱਤਾ ਗਿਆ ਜੰਮਣ ਤੋਂ ਪਹਿਲਾਂ, ਉਹ ਤਾਂ ਕ੍ਰਾਈਮ ਹੈ ਜੀ, ਦੇਖੋ ਹੀਨੀਅਸ ਕ੍ਰਾਈਮ ਹੈ, ਉਹ ਤਾਂ ਪਰਚਾ ਦਰਜ ਕਰਨਾ ਤੁਹਾਡਾ ਬਣਦਾ। ਠੀਕ ਹੈ ਜੇ ਇਹਨੂੰ ਇਹ ਰਾਤ ਡੈਡ ਹੋਇਆ ਜੀ,
ਇਹ ਅੱਜ ਦਾ
ਰਾਤ
ਅੱਜ ਦਿੱਤਾ ਉਹਨਾਂ ਨੇ, ਅੱਜ ਦਿੱਤਾ ਹੈਗਾ।
4 ਤਰੀਕ ਨੂੰ ਇਹ ਉਸੇ ਦਿਨ ਦਾਖਲ
4 ਤਰੀਕ ਤੋਂ ਪੁਲਿਸ ਪ੍ਰਸ਼ਾਸਨ ਨੇ ਬਿਆਨ ਨਹੀਂ ਦਿੱਤੇ।
ਉਹਦੀ ਹਾਲਤ ਬੜੀ ਸੈਂਸਿਟਿਵ ਹੈ ਬੱਚੇ ਦੀ।
ਉਹ ਲੜਕੀ ਉੱਥੇ ਰਜਿੰਦਰਾ 'ਚ ਦਾਖਲ ਹੈ 4 ਤਰੀਕ ਤੋਂ, ਐਮਆਰ ਕੱਟ ਕੇ ਭੇਜੀ ਰਜਿੰਦਰਾ 'ਚ।
ਅਮਰ ਚ ਅੱਛਾ,
4 ਤਰੀਕ ਤੋਂ।
ਹਾਂਜੀ, ਦੇਖੋ 24 ਘੰਟੇ ਦੇ ਅੰਦਰ ਅੰਦਰ ਥਾਣੇ 'ਚ ਆਉਂਦੀ ਹੈ ਕਿ ਨਹੀਂ?
ਉਹ ਜਾਇਜ਼ ਹੈ, ਜ਼ਮੀਨ ਜਾਇਜ਼ ਹੈ, ਉਹਨੂੰ ਇਸ ਗੱਲ ਨੂੰ ਛੱਡ ਕੇ ਤੁਸੀਂ ਇਹਦੇ ਜਿਹੜਾ ਹੀਨੀਅਸ ਕ੍ਰਾਈਮ ਹੈ ਜੀ, ਇਹਦੇ ਖਿਲਾਫ ਕਾਰਵਾਈ ਕਰੋ। ਐਸਐਚਓ ਸਾਹਿਬ, ਸਾਡੀ ਤਾਂ ਇਹ ਮੰਗ ਹੈ ਜੀ। ਹਾਂ, ਇਹ ਵਾਲਮੀਕ ਸਭਾ ਤੋਂ ਪੰਜਾਬ ਦੇ ਕੌਮੀ ਪ੍ਰਧਾਨ ਨੇ ਸਾਡੇ, ਮੈਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਦਾ ਪ੍ਰਧਾਨ ਹਾਂ। ਤੇ ਫਿਰ ਇਸ ਤੋਂ ਬਾਅਦ ਫਿਰ ਉਹ ਨਾ ਹੋਵੇ ਵੀ ਹਾਂ, ਕਿਉਂਕਿ ਅੱਜ ਅਸੀਂ ਬਹੁਤ ਸ਼ਾਰਟ ਕਾਲ ਤੇ ਇੱਥੇ ਆਏ ਹਾਂ। ਗੇਜਾ ਰਾਮ ਜੀ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਵਾਲਮੀਕ ਸਮਾਜ ਦੇ, ਉਹ ਆ ਕੇ ਗਏ ਨੇ ਸੋ ਆਹ ਸਾਰੀਆਂ ਕਿਸਾਨ ਯੂਨੀਅਨਾਂ ਬੈਠੀਆਂ ਨੇ, ਇਨਸਾਫ ਪਸੰਦ ਲੋਕ ਬੈਠੇ ਨੇ ਵੱਖ-ਵੱਖ ਧਿਰਾਂ ਤੋਂ, ਤੇ ਅਸੀਂ ਇਹ ਜਸਟਿਸ ਮੰਗ ਰਹੇ ਹਾਂ, ਹੋਰ ਤਾਂ ਕੁਝ ਨਹੀਂ ਮੰਗ ਰਹੇ।
ਜੀ। ਨਾ ਨਾ, ਉਹ ਤਾਂ ਠੀਕ।
ਕਿਸੇ ਨਾਲ ਇਨਜਸਟਿਸ ਹੋਇਆ ਤਾਂ ਅਸੀਂ ਇੱਥੇ ਬੈਠੇ ਹਾਂ ਸੜਕ ਤੇ। ਸਾਡਾ ਕੋਈ ਮਕਸਦ ਨਹੀਂ ਕਿਸੇ ਕਾਨੂੰਨ ਨੂੰ ਉਹ ਕਰਨਾ ਹੈਗਾ। ਤੇ ਤੁਸੀਂ ਕਾਈਂਡਲੀ FIR immediately launch ਕਰਨੀ ਬਣਦੀ ਹੈ, ਉਸ ਤੋਂ ਬਾਅਦ ਤੁਸੀਂ ਇਨਕੁਆਇਰੀ ਕਰਵਾ ਲਿਓ, ਜੋ ਕਰਨਾ ਕਰਵਾ ਲਿਓ।
ਗੱਲ ਕਰ ਲੈਣਾ ਮੈਂ ਡਿਪਟੀ ਸਾਹਿਬ ਨਾਲ, 2 minute ਆਪਾਂ ਤੁਸੀਂ ਵੀ ਨਾਲੇ ਗੱਲ ਕਰ ਲਿਓ।
ਹਾਂ, kindly, ਕਾਈਂਡਲੀ।
ਸੋ ਸਾਥੀਓ, ਬਹੁਤ ਧੰਨਵਾਦ ਜੀ ਦਾ, ਜਸਵਿੰਦਰ ਜੀ ਦਾ, ਕਿ ਉਹ ਸਾਡਾ ਦੁੱਖ ਦਰਦ ਸੁਣਨ ਇੱਥੇ ਪਹੁੰਚੇ ਨੇ ਔਰ ਨਾਲ ਉਹਨਾਂ ਦੇ ਕੇਸਰ ਸਿੰਘ ਜੀ ਜਿਹੜੇ ਅਕਸਰ ਪਹੁੰਚਦੇ ਨੇ ਨਾਲ।
ਠੀਕ ਠਾਕ ਬਾਈ ਜੀ, ਕੀ ਹਾਲ?
ਸੋ ਮੈਂ ਸਿਰਫ ਇਹੀ ਬੇਨਤੀ
ਹਾਂਜੀ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ? ਧਰਨਾ ਲੱਗਿਆ ਜੀ।
ਕਾਰਵਾਈ ਤੇ ਹਜੇ ਵਿਚਾਰਾਧੀਨ ਆ ਜੀ। ਜਿਹੜੇ 3 ਤਰੀਕ ਨੂੰ ਇਹ ਲੜਕੀ ਵੱਲੋਂ ਦਰਖਾਸਤ ਆਪਣੇ ਸੱਸ ਸਹੁਰੇ ਦੇ ਜੇਠ ਖਿਲਾਫ ਸੀਗੀ, ਮੇਰੀ ਮਾਰ ਕੁੱਟ ਕਰਦੇ ਨੇ, ਧਮਕੀਆਂ ਦਿੰਦੇ ਨੇ। 4 ਤਰੀਕ ਨੂੰ ਇਹ ਐਡਮਿਟ ਹੋਏ ਨੇ ਤੇ ਸ਼ੱਕ ਤਾਂ ਦੋਨੇ ਪਾਸੇ ਵੀ ਜਿਹੜਾ ਇਲਜ਼ਾਮ ਪੁਲਿਸ ਮੁਲਾਜ਼ਮਾਂ ਤੇ ਲਾਇਆ ਜਾ ਰਿਹਾ, ਉਹ ਚੀਜ਼ ਅਸੀਂ ਵਿਚਾਰ ਕਰ ਲਾਂਗੇ। SHO ਸਾਹਿਬ ਅੱਜ ਛੁੱਟੀ ਤੇ ਗਏ ਹੋਏ ਨੇ ਬਾਹਰ, ਮੈਂ ਕੋਤਵਾਲੀ ਨਾਭਾ SHO, ਤੇ ਉਹ ਦੇਖ ਕੇ ਉਹਦੀ ਪੜਤਾਲ ਕਰਕੇ ਵੀ ਜਿਹਦਾ ਵੀ ਦੋਸ਼ ਹੋਊਗਾ ਉਹ ਤੇ ਜਿਹੇ ਜਿਹੀ ਕਾਰਵਾਈ ਹੋਊਗੀ ਉਹੋ ਜਿਹੀ ਕਰ ਦਾਂਗੇ।
ਜੀ, ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਜੀ ਕੁਝ ਪਿੰਡ ਦੇ ਵਿਅਕਤੀਆਂ ਤੇ, ਕਹਿੰਦੇ ਨਾ ਪੰਚ ਨਾ ਸਰਪੰਚ, ਉਹਨਾਂ ਵੱਲੋਂ ਨਜਾਇਜ਼ ਤੰਗ ਕੀਤਾ ਜਾ ਰਿਹਾ, ਉਹਦੇ ਤੇ ਕੋਈ?
ਦੇਖੋ ਜੀ, ਉਹ ਪੜਤਾਲ ਦਾ ਵਿਸ਼ਾ ਫਿਲਹਾਲ ਉਹਦੀ ਪੜਤਾਲ ਹੋਊਗੀ, ਜੋ ਪੜਤਾਲ ਹੋਊਗੀ ਬਣਦੀ ਕਾਰਵਾਈ ਹੋਊ ਕਰ ਦਾਂਗੇ ਜੀ।
ਜੀ,
ਦੇਖਿਓ ਜੀ।
ਸੋ ਮੈਂ ਬਹੁਤ ਬਹੁਤ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਥਾਣਾ ਕੋਤਵਾਲੀ ਤੋਂ ਇੰਚਾਰਜ ਸਾਹਿਬ, SHO ਸਾਹਿਬ ਜਸਵਿੰਦਰ ਜੀ ਦਾ, ਕਿ ਜਿਹੜੇ ਪਰਿਵਾਰ ਨਾਲ ਦੁੱਖ ਦੀ ਘੜੀ 'ਚ ਖੜੇ ਨੇ ਔਰ ਉਹਨਾਂ ਨੇ ਆਪਣੇ ਤੌਰ ਤੇ ਮਤਲਬ ਇਹ ਸਾਰੀ ਇਸ ਚੀਜ਼ ਨੂੰ ਪ੍ਰਸ਼ਾਸਨ ਤੱਕ ਪਹੁੰਚਾਇਆ ਔਰ ਅਸੀਂ ਧੰਨਵਾਦ ਕਰਦੇ ਹਾਂ ਬਾਈ ਕੇਸਰ ਜੀ ਦਾ, ਜਿਹੜੇ ਨਾਲ ਹੀ ਸੀ ਬਾਈ ਉਹਨਾਂ ਦੇ। ਸੋ ਇਹ ਪਰਿਵਾਰ, ਇੰਚਾਰਜ ਸਾਹਿਬ, ਸਾਨੂੰ ਕੋਈ ਸ਼ੌਕ ਨਹੀਂ ਸੀਗਾ ਇੱਥੇ ਆਉਣ ਦਾ। ਇਹ ਤੁਹਾਨੂੰ ਪਤਾ ਹੀ ਹੈ, ਸਾਰੀਆਂ ਤਕਰੀਰਾਂ ਵਿਚਾਰਾਂ ਹੋ ਚੁੱਕੀਆਂ ਨੇ ਕਿ ਧੱਕਾ ਹੋਇਆ ਕਿਸੇ ਗਰੀਬ ਪਰਿਵਾਰ ਨਾਲ ਔਰ ਪੁਲਿਸ ਪ੍ਰਸ਼ਾਸਨ ਦਾ ਇਹ ਤਾਂ ਫਰਜ਼ ਬਣਦਾ ਹੀ ਹੈ, ਸਾਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ ਕਿ ਜਿੱਥੇ ਕਿਤੇ ਧੱਕਾ ਹੁੰਦਾ ਤਾਂ ਇਨਸਾਫ ਤਾਂ ਜ਼ਰੂਰੀ ਹੈ, ਇਨਸਾਫ ਮਿਲਣਾ ਤਾਂ ਜ਼ਰੂਰੀ ਹੈ। ਪਰਚਾ ਦਰਜ ਹੋਇਆ, ਤੁਸੀਂ ਇਨ ਫਿਊਚਰ ਜਿਹੜੇ ਅਗਲੇ ਵੀ ਬੰਦੇ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਹੈ ਉਹ ਤੁਸੀਂ ਅਗਲਾ ਫਰਦਰ ਕਰਨਾ ਤਾਂ 2 ਮਿੰਟ ਲਈ ਮੈਂ ਸਮਝਾਂਗਾ ਕਿ ਤੁਸੀਂ ਜ਼ਰੂਰ ਸੰਗਤ ਨੂੰ ਕਹਿ ਦਿਓ ਤਾਂ ਕਿ ਧਰਨਾ ਖਤਮ ਕੀਤਾ ਜਾਵੇ।
ਜੋ ਇਨਸੀਡੈਂਟ ਹੋਇਆ ਸੀਗਾ ਉਸ ਦੇ ਰਿਗਾਰਡਿੰਗ ਅਸੀਂ FIR ਦਰਜ ਕਰਤੀ ਹੈ ਤੇ ਜਿਹੜੇ ਦੋਸ਼ੀ ਸੀਗੇ ਤੁਹਾਡੇ ਵੱਲੋਂ ਦੱਸੇ ਗਏ ਸੀਗੇ, ਉਹਨਾਂ ਤੇ ਅਸੀਂ FIR lodge ਕਰਤੀ ਅੰਡਰ ਸੈਕਸ਼ਨ 92 ਇਹਦਾ BNS ਦਾ, ਤੇ ਜਿਹੜੇ ਦੋਸ਼ੀ ਨੇ ਫੜਦੇ ਬਣੇ ਨੇ ਜਿਹੜੇ, ਉਹਨਾਂ ਨੂੰ ਅਸੀਂ ਛੇਤੀ ਗ੍ਰਿਫਤਾਰ ਕਰਾਂਗੇ। ਤੇ ਹੁਣ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਕਾਈਂਡਲੀ ਜਿਹੜਾ ਆਪਾਂ ਰੋਡ ਆ ਨਾ ਉਹ ਕਲੀਅਰ ਕਰ ਦਈਏ, ਵੀ ਕਾਫੀ ਟਾਈਮ ਦੇ ਲੋਕ ਜਿਹੜੇ ਨੇ ਫਸੇ ਹੋਏ ਨੇ, ਦੂਰ ਦਰਾਡੇ ਦੇ ਨੇ ਲੋਕ, ਸੋ ਕਾਈਂਡਲੀ ਇਹਨੂੰ ਕਲੋਜ਼ ਕਰੋ।
ਹਾਂਜੀ ਸਰ, ਸਰ ਕੀ ਕਾਰਵਾਈ ਕੀਤੀ ਗਈ? ਧਰਨਾ ਲੱਗਿਆ ਸੀ।
ਇਹ ਜੀ ਐਲੀਗੇਸ਼ਨ ਸੀਗੀ ਜਿਹੜੀ, ਉਹਦੇ ਸਬੰਧ ਦੇ ਵਿੱਚ FIR ਦਰਜ ਕੀਤੀ ਗਈ ਆ। ਜਿਹੜਾ ਉਹਦੀ ਮਤਲਬ ਬੱਚੇ ਦੀ ਜਿਹੜਾ ਸੀ ਭਰੂਣ ਸੀਗਾ, ਉਹਦੀ ਡੈਥ ਹੋਈ, ਉਹਦੇ ਸਬੰਧ ਦੇ ਵਿੱਚ 92 BNS ਦੇ ਤਹਿਤ ਪਰਚਾ ਦਰਜ ਕੀਤਾ ਗਿਆ
ਜੀ। ਤੇ ਹੁਣ ਧਰਨਾ ਖੁੱਲ ਰਿਹਾ ਸਰ?
ਹਾਂਜੀ, ਹੁਣ ਧਰਨਾ ਖੋਲ ਰਹੇ ਨੇ ਜੀ, ਇਹ ਟ੍ਰੈਫਿਕ ਚੱਲ ਰਹੀ ਹੈ।
ਧੰਨਵਾਦ।